ਹਾਂਜੀ, ਹਾਂਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਡੇ ਹੀ ਕੱਪੜਿਆਂ ਨੂੰ ਲੱਗੀ ਆ। ਬਸ ਕੱਲ੍ਹ ਨੂੰ, ਕੱਲ੍ਹ ਸ਼ਾਮ ਤੱਕ ਹਰ ਹਾਲਤ ਤੁਹਾਡੇ ਕੱਪੜੇ ਤਿਆਰ ਹੋਣਗੇ। ਬਸ ਕਿਸੇ ਵੀ ਟਾਈਮ ਸ਼ਾਮ ਦੇ ਟਾਈਮ ਆ ਜਾਓ ਤੁਸੀਂ, ਹਰ ਹਾਲਤ ਮਿਲਣਗੇ। ਹਾਂਜੀ, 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 ਠੀਕ ਹੈ, ਓਕੇ, ਓਕੇ।
ਜਿਹੜੀ ਡਰਾਇੰਗ 'ਚ ਅੱਜ ਮੈਨੂੰ ਗੁੱਡ ਮਿਲੀ, ਉਹ ਮੰਮਾ ਨੂੰ ਜਾ ਕੇ ਦਿਖਾਵਾਂਗਾ ਸਾਰਿਆਂ ਤੋਂ ਪਹਿਲਾਂ। ਯੈਸ!
ਇੰਨਾ ਕੰਮ ਦਾ ਬੋਝ ਪਿਆ ਹੈ ਨਾ, ਮੈਂ ਤੇ ਸ਼ਦੈਣ ਹੋ ਚੱਲੀ ਆ। ਪਤਾ ਨਹੀਂ ਕਿਹੜੇ ਦਿਨ ਵਿਹਲੀ ਹੋਵਾਂਗੀ। ਇੰਨੇ ਅਜੇ ਆ ਵੀ ਪਏ ਆ ਕੱਪੜੇ, ਸਾਰੇ ਇਹਨਾਂ ਦੇ ਤਿਆਰ ਕਰਨੇ ਨੇ, ਤਾਂ ਕਿਤੇ ਦੇਣ ਹੋਣੇ ਨੇ ਮੇਰੇ ਕੋਲ ਕੱਲ੍ਹ ਨੂੰ। ਛੇਤੀ ਛੇਤੀ ਕਰਾਂ।
ਮੰਮਾ, ਮੈਂ ਆ ਗਿਆ। ਆ ਦੇਖੋ, ਤੁਹਾਨੂੰ ਦਿਖਾਂਦਾ ਹੋਇਆ, ਅੱਜ ਮੈਨੂੰ ਗੁੱਡ ਮਿਲੀ।
ਅੱਛਾ, ਠੀਕ ਹੈ, ਠੀਕ ਹੈ। ਚੱਲ ਜਾ ਅੰਦਰ, ਜਾ ਕੇ ਚੇਂਜ ਕਰ ਕੱਪੜੇ, ਕੱਪੜੇ ਉਤਾਰ ਕੇ ਆਪਣਾ ਕੁਝ ਖਾ ਪੀ ਲੈ। ਚੱਲ ਜਾ, ਚੱਲ ਜਾ ਅੰਦਰ। ਕੰਮ ਦੀ ਪਈ ਮੈਨੂੰ ਤੇ ਇਹਦੀਆਂ ਗੁੱਡਾਂ ਦੀ ਪਈ ਇਹਨੂੰ। ਗੁੱਡ ਦੇਖਦੀ ਰਵਾਂ ਇਹਦੀ ਮੈਂ।
ਇੰਨੀ ਖੁਸ਼ੀ 'ਚ ਮੈਂ ਮੰਮਾ ਨੂੰ ਡਰਾਇੰਗ ਦਿਖਾਉਣ ਲੱਗਾ ਸੀਗਾ, ਪਰ ਮੰਮਾ ਨੇ ਦੇਖੀ ਹੀ ਨਹੀਂ। ਹੋ ਸਕਦਾ ਉਹ ਕੰਮ ਕਰਦੇ ਸੀਗੇ ਇਸ ਲਈ। ਚਲੋ ਹੁਣ ਮੈਂ ਖਾਣਾ ਖੂਣਾ ਖਾ ਕੇ, ਪਾਣੀ ਪੂਣੀ ਪੀ ਕੇ ਮੰਮਾ ਨੂੰ ਡਰਾਇੰਗ ਦਿਖਾਂਦਾ। ਨਹੀਂ, ਪਹਿਲਾਂ ਮੰਮਾ ਨੂੰ ਦਿਖਾ ਹੀ ਦਿੰਦਾ ਡਰਾਇੰਗ, ਬਾਅਦ ਚ ਕੁਝ ਕਰਾਂਗਾ। ਮੰਮਾ, ਆ ਦੇਖੋ, ਆ ਦਿਖਾਣੀ ਸੀਗੀ ਮੈਂ ਡਰਾਇੰਗ ਤੁਹਾਨੂੰ।
ਲੈ, ਪਹਿਲਾਂ ਤੇਰੀ ਮੈਂ ਡਰਾਇੰਗ ਹੀ ਦੇਖ ਲਵਾਂ, ਕੰਮ ਮੈਂ ਬਾਅਦ ਚ ਕਰ ਲਾਂਗੀ। ਦਿਖਾ ਕੀ ਏ? Ivaan with mom in park. ਇਹ ਤੁਸੀਂ ਬਣਾਈ ਹੈ?
ਹਾਂਜੀ।
ਅੱਛਾ, ਇੰਨੀ ਸੁੰਦਰ। ਕੋਈ ਨਾ ਪੁੱਤ, ਨੈਕਸਟ ਹੌਲੀਡੇ ਨੂੰ ਹਰ ਹਾਲਤ ਲੈ ਕੇ ਜਾਊਂਗੀ ਤੈਨੂੰ। ਅੱਛਾ, ਕੰਮ ਰਹਿੰਦਾ ਰਹਿ ਜੇ ਬੇਸ਼ੱਕ।
ਸੱਚੀ ਮੰਮਾ?
ਸੱਚੀ, ਆਈ ਪ੍ਰੋਮਿਸ। ਹੈਲੋ, ਹਾਂਜੀ ਭੈਣ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ, ਹੋ ਗਏ ਤਿਆਰ ਬਸ, ਬਸ ਆ ਲਾਸਟ ਹੀ ਰਹਿ ਗਿਆ, ਕਰਦੀ ਪਈ ਹਾਂ ਮੈਂ, ਤੁਹਾਡਾ ਹੀ ਕੰਮ ਕਰਦੀ ਪਈ ਹਾਂ। ਹਾਂਜੀ, ਹਾਂਜੀ, ਤੁਸੀਂ ਆ ਜਾਓ, ਕੋਈ ਨਹੀਂ, ਤੁਹਾਡੇ ਆਉਣ ਤੱਕ ਹੋ ਜਾਣਾ ਕੰਮ। ਆ ਜਾਓ, ਆ ਜਾਓ। ਹਾਂਜੀ, ਹਾਂਜੀ, ਠੀਕ, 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 ਓਕੇ, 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 ਓਕੇ।
ਮੰਮਾ, ਚਲੀਏ ਫੇਰ?
ਕਿੱਥੇ ਚੱਲੀਏ?
ਮੰਮਾ, ਪਾਰਕ।
ਕਿਹੜੀ ਪਾਰਕ?
ਮੰਮਾ, ਤੁਸੀਂ ਕਿਹਾ ਤਾਂ ਸੀਗਾ ਮੇਰੀ ਡਰਾਇੰਗ ਦੇਖ ਕੇ ਹੌਲੀਡੇ ਨੂੰ ਚੱਲੋਗੇ।
ਆ ਚੱਲ, ਕੰਮ ਕਰ ਆਪਣਾ ਜਾ ਕੇ, ਚੱਲ ਜਾ ਅੰਦਰ, ਕੰਮ ਕਰਨ ਦੇ ਮੈਨੂੰ।
ਮੰਮਾ, ਤੁਸੀਂ ਕਿਹਾ ਤਾਂ ਸੀਗਾ।
ਆ ਮੈਂ ਕਹਿੰਦੀ ਨਾ, ਅੰਦਰ ਚੱਲ ਜਾ, ਚੱਲ। ਇੰਨਾ ਕੰਮ ਪਿਆ ਮੇਰਾ, ਇਹਨੂੰ ਪਾਰਕਾਂ 'ਚ ਜਾਣ ਦੀ ਪਈ ਏ। ਪਾਰਕਾਂ ਸੁੱਝਦੀਆਂ ਇੱਥੇ, ਅਗਲਿਆਂ ਨੇ ਕੱਪੜੇ ਲੈਣ ਆ ਜਾਣਾ ਮੇਰੇ ਕੋਲੋਂ।
ਮੰਮਾ ਨੇ ਖੁਦ ਹੀ ਤਾਂ ਕਿਹਾ ਸੀਗਾ ਉਹ ਹੌਲੀਡੇ ਵਾਲੇ ਦਿਨ ਲੈ ਕੇ ਜਾਓਗੇ। ਹੁਣ ਮੰਮਾ ਨੂੰ ਮੇਰੇ ਤੋਂ ਜ਼ਿਆਦਾ ਕੰਮ ਜ਼ਰੂਰੀ ਹੋ ਗਿਆ। ਇਹ ਤਾਂ ਮੰਮਾ ਨੂੰ ਸੋਚਣਾ ਚਾਹੀਦਾ ਨਾ।
ਇਹਨਾਂ ਬੱਚਿਆਂ ਨੂੰ ਲੱਗਦਾ ਹੈ ਸ਼ਾਇਦ ਅਸੀਂ ਗਲਤ ਕਰ ਰਹੇ ਹਾਂ, ਪਰ ਕਦੀ-ਕਦੀ ਬੱਚਿਆਂ ਦੀ ਜ਼ਿੰਦਗੀ ਸੁਧਾਰਨ ਲਈ ਸਟ੍ਰਿਕਟ ਵੀ ਹੋਣਾ ਪੈਂਦਾ ਹੈ। ਕੀ ਕਰੀਏ, ਬੱਚਿਆਂ ਦੀ ਜ਼ਿੰਦਗੀ ਦੀ ਖਾਤਰ ਬਹੁਤ ਕੁਝ ਕਰਨਾ ਪੈਂਦਾ ਹੈ ਪੇਰੈਂਟਸ ਨੂੰ। ਜਿਵੇਂ ਜਿਵੇਂ ਇਸ ਦੀ ਉਮਰ ਵਧੇਗੀ, ਖੁਦ ਖੁਦ ਸਮਝ ਜਾਏਗਾ। ਕੀ ਕਰਾਂ, ਹੋਰ ਕੋਈ ਸਾਧਨ ਵੀ ਤਾਂ ਨਹੀਂ ਨਾ। ਇਹਦੀ ਪਰਵਰਿਸ਼ ਲਈ ਕੰਮ ਤਾਂ ਕਰਨਾ ਪਏਗਾ। ਕੰਮ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਇਹਨੂੰ ਪੜ੍ਹਾਉਣਾ ਜ਼ਰੂਰੀ ਹੈ।